ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਇਆ ਸੀ ਪਿੰਡ ਸੌਂਟੀ ਵਿਖੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਪੈਂਦਾ ਇਹ ਪਿੰਡ ਸੌਂਟੀ। ਇਸ ਪਿੰਡ ਵਿੱਚ ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ। ਸੋ ਆਜੋ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸਦੇ ਹਾਂ, ਨਾਲ ਦਰਸ਼ਨ ਕਰਾਉਂਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ। ਸੋ ਚਲੋ ਵੀ ਦਰਸ਼ਨ ਕਰਾਉਣਾ ਤੁਹਾਨੂੰ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੇ। ਇਹ ਹੈ ਜੀ ਇਤਿਹਾਸਕ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਪਿੰਡ ਸੌਂਟੀ, ਜ਼ਿਲ੍ਹਾ ਹੈਗਾ ਜੀ ਫਤਿਹਗੜ੍ਹ ਸਾਹਿਬ। ਇਹ ਗੁਰਦੁਆਰਾ ਸਾਹਿਬ ਪਿੰਡ ਸੌਂਟੀ ਤੋਂ ਤਕਰੀਬਨ ਡੇਢ ਕੁ ਕਿਲੋਮੀਟਰ ਪੂਰਬ ਵਾਲੇ ਪਾਸੇ ਸਥਿਤ ਆ। ਇਸ ਪਾਵਨ ਪਵਿੱਤਰ ਸਥਾਨ ਦੀ ਸੁੰਦਰ ਇਮਾਰਤ ਕਾਫੀ ਦੂਰ ਤੋਂ ਹੀ ਦਿਖਾਈ ਪੈਂਦੀ ਆ। ਇਤਿਹਾਸਕਾਰਾਂ ਮੁਤਾਬਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਗੁਰੂ ਸਰ ਦੀ ਜੰਗ ਜਿੱਤਣ ਉਪਰੰਤ ਇੱਥੇ ਆਏ ਸਨ ਅਤੇ ਪੰਜ ਦਿਨ ਇੱਥੇ ਹੀ ਵਿਸ਼ਰਾਮ ਕੀਤਾ ਸੀ। ਆਪ ਨੇ ਇੱਕ ਸੂਰ ਅਤੇ ਕੁੱਤੇ ਦੀ ਮੁਕਤੀ ਵੀ ਕੀਤੀ, ਜਿਨ੍ਹਾਂ ਦੀਆਂ ਸਮਾਧਾਂ ਗੁਰਦੁਆਰਾ ਸਾਹਿਬ ਤੋਂ ਇੱਕ ਫਰਲਾਂਗ ਦੇ ਕਰੀਬ ਦੂਰੀ ਤੇ ਬਣੀਆਂ ਹੋਈਆਂ ਹਨ। ਉਹ ਸਮਾਧਾਂ ਵੀ ਤੁਹਾਨੂੰ ਦਿਖਾਵਾਂਗੇ ਇਸ ਬਲੌਗ ਵਿੱਚ। ਇਤਿਹਾਸ ਮੁਤਾਬਕ ਇੱਥੋਂ ਰਾਜਾ ਤਾਰਾ ਚੰਦ ਤਾਰਾ ਚੰਦ ਬਿਲਾਸਪੁਰੀਏ ਦੇ ਜਿਹੜੇ ਵਿਅਕਤੀ ਸੀ, ਉਹ ਗੁਰੂ ਜੀ ਨੂੰ ਸ੍ਰੀ ਕੀਰਤਪੁਰ ਸਾਹਿਬ ਲੈ ਕੇ ਗਏ ਸੀ ਇਸ ਸਥਾਨ ਤੋਂ। ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ।
ਇਸ ਸਥਾਨ ਤੇ ਅਮਲੋਹ ਤੋਂ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਗੁਰਦੁਆਰਾ ਸਿੰਘ ਸਭਾ ਪ੍ਰਬੰਧਕ ਕਮੇਟੀ ਅਤੇ ਇਲਾਕਾ ਨਿਵਾਸੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇੱਥੇ ਇੱਕ ਵਿਸ਼ਾਲ ਨਗਰ ਕੀਰਤਨ ਵੀ ਸਜਾਇਆ ਜਾਂਦਾ ਹੈ, ਜਿਸ ਦੀ ਸਮਾਪਤੀ ਇਸ ਪਾਵਨ ਪਵਿੱਤਰ ਸਥਾਨ ਤੇ ਵਿਖੇ ਕੀਤੀ ਜਾਂਦੀ ਹੈ। ਇਸ ਸਥਾਨ ਤੇ ਜਿਹੜੇ ਹੋਰ ਪਵਿੱਤਰ ਦਿਹਾੜੇ ਮਨਾਏ ਜਾਂਦੇ ਨੇ, ਉਹਨਾਂ ਵਿੱਚ ਦੀਵਾਲੀ, ਸ੍ਰੀ ਗੁਰੂ ਹਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਆਦਿ ਮਨਾਏ ਜਾਂਦੇ ਹਨ। ਸੋ ਇਸ ਗੁਰੂ ਘਰ ਦੀ ਇਮਾਰਤ ਬਹੁਤ ਹੀ ਖੂਬਸੂਰਤ ਬਣੀ ਹੋਈ ਆ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ। ਤੇ ਇਹ ਛੇਵੇਂ ਗੁਰੂ ਮੀਰੀ ਪੀਰੀ ਦੇ ਮਾਲਕ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਆ ਇਹ।
ਕਰਮ ਭਰੇ ਨਿਸ਼ਾਨ ਸੱਚ ਬੁਹਾਈ ਰਖੇ ਪਾਈ।
ਜਦੋਂ ਆਪਾਂ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਤੋਂ ਸ਼ਹਿਰ ਅਮਲੋਹ ਨੂੰ ਜਾਂਦੇ ਹਾਂ ਤਾਂ ਰਸਤੇ ਵਿੱਚ ਪੈਂਦਾ ਪਿੰਡ ਸ਼ੌਂਟੀ, ਜਿੱਥੇ ਕਿ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ।
ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ।
ਸੋ ਤੁਸੀਂ ਵੀ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨੇ।
ਕੇਤੇ ਦੇਵੀ ਕੇਸ।
ਤੇ ਇਹ ਹੈਗਾ ਜੀ ਇੱਥੋਂ ਦਾ ਇਤਿਹਾਸ, ਜਿਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ।
ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੇ ਨਾਦ ਵਿਨੋਦ ਮੋੜ ਅਨੰਦ।
ਸੋ ਇਸ ਗੁਰੂ ਘਰ ਤੁਸੀਂ ਵੀ ਆਉਣਾ ਤੇ ਆਪਣੇ ਬੱਚਿਆਂ ਨੂੰ ਵੀ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਾਉਣ ਜੀ।
ਜੇ ਸੋ ਕਹੇ ਤਿੱਥੇ ਪਰਸਾਏ। ਤਿੱਥੇ ਘੜੀਐ ਸੁਰਤ ਮਰਤ ਮਨ ਬੁੱਧ, ਤਿੱਥੇ ਘੜੀਐ ਸੁਰਾਂ ਸਿਧਾਂ ਕੀ ਤੁਧ। ਕਰਮ ਖੰਡ ਕੀ ਬਾਣੀ ਜੋੜ, ਤਿੱਥੇ ਹੋਰ ਨ ਕੋਈ ਹੋਰ। ਤਿੱਥੇ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਤਿੱਥੇ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਕਥਨੇ ਜਾਹੇ। ਨਾਮ ਹਰਿ ਨ ਠਾਕੇ ਜਾਹੇ, ਤਿਨ ਕੇ ਰਾਮ ਵਸੇ ਮਨ ਮਾਹੇ। ਤਿੱਥੇ ਭਗਤ ਸਹਿ ਕੇ ਲੋ, ਕਰਹਿ ਨੰਦ ਸੱਚਾ ਮਨ ਸੋਏ। ਸੱਚ ਖੰਡ
ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਸ਼ੌਂਟੀ,
ਤਿੱਥੇ ਖੰਡ ਮੰਡਲ ਬਰਭਾਂਡ,
ਅਮਲੋਹ, ਜ਼ਿਲ੍ਹਾ ਹੈਗਾ ਜੀ ਫਤਿਹਗੜ੍ਹ ਸਾਹਿਬ।
ਅੰਤ ਨ ਅੰਤ। ਤਿੱਥੇ ਲੋਹ ਲੋਹ ਆਕਾਰ, ਤਿੱਥੇ ਬਹੁ ਸਿਰ ਸਿਵਕਾਰ।
ਵੇਖੇ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਹਾਰਾ
ਸੋ ਇਹ ਹੈਗਾ ਜੀ ਦਰਬਾਰ ਸਾਹਿਬ
ਮੰਤ ਵੇਦ ਹਥਿਆਰ। ਭਉ ਖਲਾ ਅਗੰਤਮ ਤਾਉ, ਭਾਂਡਾ
ਤੇ ਇੱਧਰਲੇ ਪਾਸੇ ਬਣਿਆ ਹੈ ਜੀ ਭੋਰਾ ਸਾਹਿਬ।
ਘੜੀਐ ਤਲ ਸਤੀ ਟਕਸਾਲ, ਜਿਨ ਕੋ ਨਦਰ
ਇਸ ਭੋਰਾ ਸਾਹਿਬ ਵਿੱਚ
ਨਾਨਕ ਨਦਰੀ ਨਦਰ ਨਿਹਾਲ।
ਬਣਿਆ ਹੈ ਜੀ ਥੜਾ ਸਾਹਿਬ।
ਲੋਕ ਪਵਨ ਗੁਰੂ ਪਾਣੀ।
ਇਸ ਥੜਾ ਸਾਹਿਬ ਦੇ ਵੀ ਤੁਸੀਂ ਦਰਸ਼ਨ ਜ਼ਰੂਰ ਕਰਨੇ ਜਦੋਂ ਆਵੋ। ਤੇ ਸਾਹਮਣੇ ਲੱਗੀ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਸਵੀਰ।
ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ।
ਸੋ ਇਹ ਹੈਗਾ ਜੀ ਬਹੁਤ ਹੀ ਖੂਬਸੂਰਤ ਦਰਬਾਰ ਸਾਹਿਬ।
ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਸੋ ਇਸ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਇੱਕ ਪੁਰਾਤਨ ਖੂਹ ਵੀ ਆ, ਆਜੋ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਆ।
ਅਕਾਲ ਮੂਰਤਿ ਗੁਰ ਪ੍ਰਸਾਦਿ।
ਤੇ ਉੱਥੇ ਹਲਟ ਵੀ ਲੱਗਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੇ ਲੱਖ ਵਾਰ। ਵਿਚਰੈ ਚੁੱਪ ਨ ਹੋਵਈ ਜੇ ਲਾਇਆ ਵਿਚਾਰ। ਭੁੱਖਿਆ ਭੁੱਖ ਨ ਉਤਰੀ ਜੇ ਭੁੱਲਾਂ ਪੁਰੀਆਂ ਪਾਰ। ਸਹਿ ਸਿਆਣਪਾ ਲੱਖ ਤਾਂ ਏਕ ਨ ਚੱਲੇ ਨਾਲ। ਇਕ ਸਿਆਰਾ ਹੋਈਐ ਤਿਨ ਕੂੜੇ ਟੁੱਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ।
ਸੋ ਇਹ ਹੈਗਾ ਜੀ ਉਹ ਪੁਰਾਤਨ ਖੂਹ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਨਿੱਕੀਆਂ ਇੱਟਾਂ ਦਾ ਬਣਿਆ ਹੋਇਆ ਤੇ ਇੱਥੇ ਇੱਕ ਹਲਟ ਵੀ ਲੱਗਿਆ ਹੋਇਆ, ਟਿੰਡਾਂ ਵੀ ਲੱਗੀਆਂ ਹੋਈਆਂ ਨੇ ਜਿਹਦੇ ਨਾਲ ਕਿ ਪਾਣੀ
ਹੁਕਮੈ ਅੰਦਰ ਸਭ ਕੋ ਨਾ ਕੋਏ।
ਕੱਢਿਆ ਜਾਂਦਾ ਹੈ।
ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨ।
ਸੋ ਇਹ ਖੂਹ ਹੈ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਨਾਲ ਹੀ ਸੱਜੇ ਹੱਥ ਬਣਿਆ ਹੋਇਆ।
ਵਡਿਆਈਆਂ ਚਾਰ।
ਸੋ ਇਹਦੇ ਵੀ ਤੁਸੀਂ ਦਰਸ਼ਨ ਜ਼ਰੂਰ ਕਰਨਾ।
ਗਾਵੈ ਕੋ ਸਾਥ ਕਰੇ ਤਨ ਸੇ, ਗਾਵੈ ਕੋ ਜੀ ਲੈ ਸਿਰ ਦੇ। ਗਾਵੈ ਕੋ ਜਾਪੈ ਦਿਸੈ ਦੂਰ।
ਤੇ ਨਾਲ ਹੀ ਬਣਿਆ ਹੋਇਆ ਨੇ ਸਮਾਧਾਂ ਜੀ, ਗੁਰੂ ਘਰ ਦੇ ਪਹਿਲੇ ਸੇਵਾਦਾਰ ਜਿਹੜੇ ਹੋਏ ਨੇ ਉਹਨਾਂ ਦੀਆਂ।
ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਜਾਂਦੇ ਥਕ ਪਾਏ, ਜੁਗਾ ਜੁਗੰਤਰ
ਸੋ ਆਜੋ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹਨਾਂ ਸਮਾਧਾਂ ਦੇ
ਰਾਹੋ। ਨਾਨਕ ਪਰਵਾਹੋ। ਸਾਚਾ ਸਾਹਿਬ ਸਾਚ
ਜਿਨ੍ਹਾਂ ਦੀ ਗੁਰੂ ਜੀ ਨੇ ਮੁਕਤੀ ਕੀਤੀ ਦੀ,
ਆਖੇ ਮੰਗੇ ਦਾਤ ਕਰੇ ਦਾਤਾਰ।
ਸੂਰ ਤੇ ਕੁੱਤੇ ਦੀ ਮੁਕਤੀ ਕੀਤੀ ਦੀ।
ਕੀ ਆਗਿਆ ਰਖੀਐ ਜਿਤ ਦਿਸੈ ਦਰਬਾਰ।
ਇਹ ਇੱਥੋਂ ਦਾ ਇਤਿਹਾਸ ਲਿਖਿਆ ਹੋਇਆ ਜੀ, ਇਹ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ।
ਸੁਣ ਕਰੇ ਪਿਆਰ। ਵਡਿਆਈ ਵਿਚਾਰ।
ਕਰਮੀ ਆਵੈ ਕਪੜਾ, ਨਦਰੀ ਮੋਖ ਦਵਾਰ। ਨਾਨਕ ਏਵੈ ਜਾਣੀਐ,
ਇਹ ਦੋ ਸਿੱਖ ਦੀ ਜਿਹੜੇ ਚੁਰਾਸੀ ਦੇ ਗੇੜ 'ਚ ਪਏ ਹੋਏ ਸੀ, ਉਹਨਾਂ ਦਾ ਉਧਾਰ ਕੀਤਾ ਸੀ ਗੁਰੂ ਜੀ ਨੇ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ।
ਸੋ ਇਹ ਸਮਾਧਾਂ ਵੀ ਗੁਰੂ ਘਰ ਤੋਂ
ਪਰ ਹਰ ਸੁਖ ਘਰ ਲੈ।
ਇੱਕ ਫਰਲਾਂਗ ਦੀ ਦੂਰੀ ਤੇ ਬਣੀਆਂ ਹੋਈਆਂ ਨੇ।
ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ। ਇਹੋ ਜਾਣੈ ਆਖਾ ਨਾਹੀ, ਕਹਿਣਾ ਕਥ ਨ ਜਾਈ। ਗੁਣਾ ਇਕ ਦੇਹ ਪੁਜਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਤੇ ਨਾਹੀ ਕਬੀ। ਵੇਖੀ ਸਿਰਠ ਉਪਾਈ ਵੇਖਾਂ, ਬਿਨ ਕਰਮਾ ਕੇ ਮਿਲੇ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਗੁਰ ਕੀ ਸਿੱਖ ਸੁਣੀ। ਗੁਰਾਂ ਇਕ ਦੇਹ ਪੁਜਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਵੇਦ ਵਿਚਾਰੇ ਆਰਜਾ, ਹੋਰ ਸੋਹਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚਲੇ ਸਭ ਕੋਏ।
ਸੋ ਇਹ ਨੇ ਜੀ ਉਹ ਦੋ ਸਮਾਧਾਂ
ਜਿਤ ਨਦਰ ਨ ਆਵਈ।
ਜਿਨ੍ਹਾਂ ਦਾ ਗੁਰੂ ਜੀ ਨੇ ਉਧਾਰ ਕੀਤਾ ਸੀ।
ਦੋਸ਼ੀ ਦੋਸ਼ ਕਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ।
ਸੋ ਕਹਿੰਦਿਆਂ ਸੁਣਦਿਆਂ ਕੋਈ ਗਲਤੀ ਹੋਈ ਹੋਵੇ ਤਾਂ ਕਿਰਪਾ ਕਰਕੇ ਮਾਫ ਕਰਨਾ ਜੀ। ਸੋ ਇਹ ਸੀ ਇਸ ਗੁਰੂ ਘਰ ਦਾ ਇਤਿਹਾਸ। ਸੋ ਤੁਸੀਂ ਵੀ ਕਿਸੇ ਦਿਨ ਆ ਕੇ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨਾ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ
ਜੋਗ ਜੁਗਤ ਸਭ ਭੇਦ ਸੁਣਿਆ।
ਵੀਡੀਓ ਲੈ ਕੇ, ਜਿਹਦੇ ਵਿੱਚ ਤੁਹਾਨੂੰ ਹੋਰ ਕਿਸੇ ਚੀਜ਼ ਬਾਰੇ ਜਾਣਕਾਰੀ ਦੇਵਾਂਗਾ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।
ਗਿਆਨ ਸੁਣਿਆ ਅਠਸਠ ਕਾ ਇਸ਼ਨਾਨ। ਸੁਣਿਆ ਪੜ ਪੜ ਪਾਵੇ ਮਾਨ, ਸੁਣਿਆ ਲਾਗੇ ਸਹਿਜ।